ਦੋ ਘੰਟੇ ਪਹਿਲਾਂ ਕਿਹਾ ਸੀ ਵੀ ਕਮੇਟੀ ਡੇਰਾ ਬਾਬਾ ਨਾਨਕ ਚ ਆਪ ਦੀ ਬਣ ਗਈ।
ਬਣ ਗਈ ਜੀ, ਬਣ ਗਈ। ਝੂਠ ਤਾਂ ਨਹੀਂ ਕਿਹਾ ਇਹ, ਸੱਚ ਕਿਹਾ ਸੀ ਨਾ।
ਹਾਂ। ਹੂੰ।
ਬਾਰਾਂ ਦੇ ਵਿੱਚੋਂ ਨੌਂ, ਬਾਰਾਂ ਦੇ ਵਿੱਚੋਂ ਤਿੰਨ ਕਾਂਗਰਸ, ਨੌਂ ਤੇ ਆਮ ਆਦਮੀ ਪਾਰਟੀ, ਇੱਕ ਦਾ ਰਿਜ਼ਲਟ ਅਜੇ ਬਾਕੀ ਆਉਣ ਵਾਲਾ ਹੈ।
ਹਾਂ, ਬਣ ਗਈ।
ਬਣ ਗਈ ਜੀ।
ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ?
ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੇ ਮੋਹਰ ਲਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਕਹਿਣੀ, ਕਰਨੀ ਤੇ ਕਥਨੀ ਚ ਪੂਰੀ ਹੈ।
ਦਵਿੰਦਰਪਾਲ ਸਿੰਘ ਪਾਲੀ।
ਕੀ ਕਿਹੜੀ ਪਾਰਟੀ ਵੱਲੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ? ਕੀ ਤੁਸੀਂ ਖੁਦ ਉਮੀਦਵਾਰ ਸੀ? ਕੀ ਹੋਇਆ ਕੀ?
ਮੈਂ ਖੁਦ ਹੀ ਉਮੀਦਵਾਰ ਕਾਂਗਰਸ ਪਾਰਟੀ ਤੋਂ।
ਅੱਛਾ, ਕੀ ਹੋਇਆ ਕੀ?
ਕੁਝ ਨਹੀਂ, ਚੱਲ ਜੋ ਆਏ ਬਾਹਰ ਆਏ ਆ ਤੇ ਰਿਜ਼ਲਟ ਆ ਗਿਆ, ਅਸੀਂ ਜਾ ਰਹੇ ਆ। ਇੱਕ ਰਜਤ ਆ ਤੇ ਇੱਕ ਰਿੰਕੂ ਮਰਵਾਹਾ। ਇਹਨਾਂ ਨੇ ਮੁੰਡੇ ਬੁਲਾਏ ਤੇ ਆਵਾਜ਼ ਮਾਰੀ ਗਿਆ। ਰਜਤ ਨੇ ਲਲਕਾਰਾ ਮਾਰ ਕੇ ਕਿਹਾ ਵੀ ਇਹਨੂੰ ਫੜ ਲਓ ਹੁਣ, ਇਹਨੂੰ ਦੱਸ ਦਈਏ ਸਵੇਰ ਦਾ ਸਾਡੀ ਵਿੱਚ ਦੀ ਵੋਟਾਂ ਡੱਕਣ ਰਿਹਾ। ਬਸ ਉਸੇ ਵਕਤ ਕੋਈ ਵੀਹ ਪੱਚੀ ਬੰਦੇ ਹਨ ਪਿੱਛੇ ਤੇ ਨਾਲ ਹੋਰ ਇਹਨੇ ਮਾਰ ਕੇ ਇਹਨੂੰ।
ਕਿੰਨੀਆਂ ਵੋਟਾਂ ਨਾਲ ਤੁਹਾਡੀ ਹਾਰ ਹੋਈ?
ਨਹੀਂ, ਚਾਲੀ ਪੰਤਾਲੀ ਨਾਲ।
ਹਾਰ ਦੇ ਬਾਵਜੂਦ ਜੇ ਉਹ ਜਿੱਤ ਗਏ ਸੀ ਤੇ ਫਿਰ ਲੜਾਈ ਹੋਣ ਦਾ ਮਕਸਦ ਕੀ ਵਜ੍ਹਾ ਸਰ?
ਪਤਾ ਕੋਈ ਨਹੀਂ। ਬਿਨਾਂ ਕਰੋ ਬਸ ਕੀ ਗੱਲ, ਹੁਣ ਕੀ ਵਜ੍ਹਾ ਇਹ ਦੱਸਣ। ਬਦਮਾਸ਼ੀ ਹੋਣੀ ਚਾਹੁੰਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਸਾਡੇ ਕੋਲ ਵੀ ਤਾਂ ਪਿਛਲੇ ਵਾਰੀ ਕੈਂਡੀਡੇਟ ਹਾਰਿਆ ਸੀਗਾ। ਅਸੀਂ ਤੇ ਵੀ ਕਹਿੰਦੇ ਬਦਮਾਸ਼ੀ ਵਿਖਾਈ, ਜਿੱਤ ਕੇ ਆਪਣੇ ਘਰ ਖੁਸ਼ੀ ਮਨਾਈ। ਕੋਈ ਗੱਲ ਨਹੀਂ, ਇਹਨਾਂ ਨੇ ਉਹਨੇ ਕੀਤਾ ਵਾ ਆਪੇ।
ਥੋੜੀ ਸੀ ਹੈ।